ਅਣ ਐਲਾਨੀ ਐਮਰਜੈਂਸੀ ਉਹ ਪੰਜਾਬ ਦੇ ਵਿੱਚ ਲਾਤੀ। ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਤੋਂ ਸਰਕਾਰ ਨੂੰ ਇੰਨਾ ਡਰ ਹੋ ਗਿਆ ਔਰ ਖਾਸ ਕਰ ਸ਼੍ਰੋਮਣੀ ਅਕਾਲੀ ਦਲ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਇਹ ਡਰ ਹੋ ਗਿਆ ਇਹਨਾਂ ਤੇ ਪਰਲੋ ਆ ਜੂਗੀ ਜਾਂ ਪਤਾ ਨਹੀਂ ਕਿਸ ਗੱਲ ਤੋਂ ਡਰ ਰਹੇ ਆ ਸਾਡੇ ਤੋਂ। ਮੇਰਾ ਸਾਹਿਬ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤੌ ਦਿੰਦਾ ਨਾ, ਉਹ ਇਹਨਾਂ ਨੂੰ ਰਾਸ ਨਹੀਂ ਆ ਰਿਹਾ। ਇਹ ਤਾਂ ਨਸ਼ੇ 'ਚ ਗ੍ਰਿਫਤਾਰ, ਬਾਅਦ 'ਚ ਆ ਗਿਆ ਜੀ ਨਹੀਂ ਜੀ, ਜਦੋਂ ਇਹਨਾਂ ਦੇ ਵਕੀਲ ਨੇ ਉੱਥੇ ਸਟੇਟਮੈਂਟ ਦਿੱਤੀ, ਜਦੋਂ FIR ਪੜ੍ਹੀ ਤਾਂ ਉਹਦੇ 'ਚ ਹੋਰ ਟਿੱਪਰ ਖੜਾਤੇ ਵੀ ਗੱਡੀਆਂ ਜਾਂਦੀਆਂ ਦਾ ਪਤਾ ਨਾ ਲੱਗੇ। ਕਿਆ ਯਾਰ, ਕਿਆ ਦਿਖਾਣਾ ਚਾਹ ਰਹੇ ਹੋ ਤੁਸੀਂ? ਠੀਕ ਹੈ ਨਾ?
ਅੱਛਾ ਪਰਵਿੰਦਰ ਸਰ, ਦੇਖਿਆ ਜਾਂਦਾ ਕਿ ਮੋਹਾਲੀ ਦੇ ਵਿੱਚ ਵੀ ਇੱਕ ਤੁਹਾਡਾ ਵੱਡਾ ਰੁਤਬਾ ਹੈ, ਨਾਮ ਹੈ, ਲੋਕ ਤੁਹਾਨੂੰ ਪਿਆਰ ਕਰਦੇ ਨੇ। ਅੱਛਾ, ਤੁਹਾਡੇ ਵੱਲੋਂ ਪਾਰਟੀ ਦਾ ਸਹਿਯੋਗ ਕਿਸ ਤਰ੍ਹਾਂ ਦੀ, ਯਾਨੀ 2000। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ sonu jhnsla ਤੇ ਤੁਸੀਂ ਦੇਖ ਰਹੇ ਹੋ Freedom TV। ਅਕਸਰ ਦੇਖਿਆ ਜਾਂਦਾ ਹੈ ਕਿ ਜੋ ਵੀ ਪੰਜਾਬ ਦੇ ਵਿੱਚ ਚੱਲ ਰਿਹਾ, ਹਰ ਕੋਈ ਆਵਾਜ਼ ਚੱਕਦਾ ਹੈ ਤੇ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਮਾਹੌਲ ਬਣਿਆ ਹੋਇਆ ਹੈ, ਇਹ ਤਾਂ ਸਾਰੇ ਭਲੀ ਭਾਂਤ ਜਾਣਦੇ ਨੇ। ਅੱਜ ਆਪਾਂ ਗੱਲਬਾਤ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ। ਜਿਵੇਂ ਸਭ ਜਾਣਦੇ ਨੇ ਕਿ ਜਾਇਦਾਦ ਤੋਂ ਵੱਧ ਇਨਕਮ ਹੋਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਦੇ ਘਰੋਂ ਅੰਮ੍ਰਿਤਸਰ ਦੇ ਵਿੱਚੋਂ। ਹੁਣ 14 ਦਿਨਾਂ ਦੀ ਜੇਲ੍ਹ ਦੇ ਵਿੱਚ ਸੀ ਉਹ, ਨਾਭਾ ਦੇ ਵਿੱਚ, ਤੇ ਅੱਜ ਉਹਨਾਂ ਨੂੰ ਮੁੜ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਉਸੇ ਤੇ ਅੱਜ ਚਰਚਾ ਰਹੇਗੀ, ਕਿਉਂਕਿ ਸਖਤਾਈ ਬਹੁਤ ਕੀਤੀ ਹੋਈ ਹੈ ਸਰਕਾਰ ਵੱਲੋਂ, ਥਾਂ ਥਾਂ ਤੇ ਨਾਕੇ ਲੱਗੇ ਹੋਏ ਨੇ ਤੇ ਮੀਡੀਆ ਨੂੰ ਵੀ ਕੋਈ ਸ਼ਾਟ ਵੀ ਨਹੀਂ ਲੈਣ ਦਿੱਤਾ ਜਾ ਰਿਹਾ। ਸੋ ਉਸੇ ਤੇ ਅੱਜ ਚਰਚਾ ਕਰਾਂਗੇ। ਸਾਡੇ ਨਾਲ ਪਰਵਿੰਦਰ ਸੁਹਾਣਾ ਜੀ ਮੌਜੂਦ ਨੇ। ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਪਰਵਿੰਦਰ ਸਰ, ਕੀ ਕਹਿਣਾ ਚਾਹੋਗੇ ਤੁਸੀਂ ਜੋ ਅੱਜ ਚੱਲ ਰਿਹਾ ਹੈ, ਜੋ ਬਿਕਰਮ ਸਿੰਘ ਮਜੀਠੀਆ ਦੇ ਨਾਲ 14 ਦਿਨਾਂ ਦੀ ਹਿਰਾਸਤ ਕੱਟ ਕੇ ਆਏ ਨੇ, ਅੱਜ ਮੋਹਾਲੀ ਜੇਲ੍ਹ ਯਾਨੀ ਕੋਰਟ ਦੇ ਵਿੱਚ ਆਏ ਨੇ, ਹਾਲਾਂਕਿ ਸਖਤਾਈ ਬਹੁਤ ਕੀਤੀ ਹੋਈ ਹੈ, ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਪੰਜਾਬ ਸਰਕਾਰ ਨੇ ਅੱਜ ਅਣ ਐਲਾਨੀ ਐਮਰਜੈਂਸੀ ਉਹ ਪੰਜਾਬ ਦੇ ਵਿੱਚ ਲਾਤੀ। ਕਿਸੇ ਪੱਤਰਕਾਰ ਨੂੰ ਨਹੀਂ ਉੱਥੇ ਜਾਣ ਦਿੱਤਾ ਜਾ ਰਿਹਾ ਕੋਰਟ ਦੇ ਬਾਹਰ, ਕਿਸੇ ਸਾਡੇ ਲੀਡਰ ਨੂੰ ਨਹੀਂ, ਮੈਨੂੰ ਵੀ ਘਰ 'ਚ ਨਜ਼ਰਬੰਦ ਕੀਤਾ ਹੋਇਆ। ਸੋ ਮੇਰੇ ਖਿਆਲ ਨਾਲ ਯਾਰ ਸਰਕਾਰ ਨੂੰ ਇੰਨਾ ਡਰ ਕਿਸ ਗੱਲ ਦਾ? ਕਿਆ ਹੋ ਜਾਂਦਾ ਉੱਥੇ ਜਾ ਕੇ ਜੇ ਸਾਡੇ ਕੋਈ ਵਰਕਰ ਆਗੂ ਉੱਥੇ ਇਕੱਤਰ ਹੋ ਜਾਂਦੇ ਤਾਂ ਅਸੀਂ ਕਿਹੜਾ ਕੋਈ ਲਾਅ ਐਂਡ ਆਰਡਰ ਭੰਗ ਕਰਨਾ ਸੀਗਾ?
ਜੀ।
ਇੱਕ ਦੇਖੋ, ਪੈਰਵਾਈ ਕਰਨ ਦੇ ਲਈ ਆਪਣੇ ਲੀਡਰ ਦੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਜੇ ਕੋਈ ਬੰਦਾ ਜਾ ਕੇ ਉੱਥੇ ਵਕੀਲ ਨੂੰ ਮਿਲਣਾ ਚਾਹੇ ਉਹਨਾਂ ਦੇ ਨੂੰ ਜਾਂ ਸਾਹਿਬ ਬਿਕਰਮ ਸਿੰਘ ਮਜੀਠੀਆ ਨੂੰ, ਅਕਸਰ ਜਿੰਨੇ ਵੀ ਤੁਸੀਂ ਹਵਾਲਾਤੀ ਲਾ ਲਓ, ਜਿੰਨੇ ਵੀ ਬੰਦੇ ਆਉਂਦੇ ਆ, ਉਹ ਸਾਰੇ ਮਿਲਦੇ ਆ ਤਰੀਕਾਂ ਦੇ ਆਏ ਹੋਏ।
ਜੀ।
ਉਹ ਆਪਣੇ ਵਕੀਲ ਨੂੰ ਵੀ ਮਿਲਦੇ ਆ, ਉਹ ਆਪਣੇ ਬੰਦਿਆਂ ਨੂੰ ਵੀ ਮਿਲਦੇ ਆ, ਉਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਮਿਲਦੇ ਆ, ਭੈਣ ਭਰਾਵਾਂ ਨੂੰ ਵੀ ਮਿਲਦੇ ਆ। ਪਰ ਅੱਜ ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਤੋਂ ਸਰਕਾਰ ਨੂੰ ਇੰਨਾ ਡਰ ਹੋ ਗਿਆ ਔਰ ਖਾਸ ਕਰ ਸ਼੍ਰੋਮਣੀ ਅਕਾਲੀ ਦਲ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਇਹ ਡਰ ਹੋ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜੇ ਇੱਥੇ ਇਕੱਤਰ ਹੋ ਗਏ ਤਾਂ ਪਤਾ ਨਹੀਂ ਕਿਹੜੀ ਇਹਨਾਂ ਤੇ ਪਰਲੋ ਆ ਜੂਗੀ ਜਾਂ ਪਤਾ ਨਹੀਂ ਕਿਸ ਗੱਲ ਤੋਂ ਡਰ ਰਹੇ ਆ ਸਾਡੇ ਤੋਂ।
ਜੀ,
ਮੇਰੇ ਖਿਆਲ ਨਾਲ ਸਰਕਾਰ ਨੂੰ ਦੀ ਬੁਖਲਾਹਟ ਦਾ ਨਤੀਜਾ, ਸਰਕਾਰ ਜਿਹੜਾ ਵੀ ਆਵਾਜ਼ ਚੁੱਕਦਾ ਉਹਨੂੰ ਦਬਾਉਣ ਦੇ ਲਈ ਇਹ ਸਾਰੀਆਂ ਕੋਝੀਆਂ ਚਾਲਾਂ ਚੱਲ ਰਹੀ ਹੈ, ਪਰ ਕੋਈ ਨਹੀਂ, 2027 ਦੂਰ ਨਹੀਂ।
ਜੀ।
2027 ਦੇ ਵਿੱਚ ਪੰਜਾਬ ਦੇ ਲੋਕ ਇਹਨਾਂ ਦੀ ਜਿਹੜੀ ਇਹਨਾਂ ਦੀ ਧੱਕੇਸ਼ਾਹੀ ਹੈ, ਇਹਦੀ ਧੱਕੇਸ਼ਾਹੀ ਦੇ ਖਿਲਾਫ ਮੂੰਹ ਤੋੜਵਾਂ ਜਵਾਬ 2027 ਦੀਆਂ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਦੇਣਗੇ।
ਪਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੰਨੀ ਸਖਤਾਈ ਕਿਉਂ? ਬਿਕਰਮ ਸਿੰਘ ਮਜੀਠੀਆ ਦਾ ਇੰਨਾ ਦਬਦਬਾ, ਅਕਾਲੀ ਦਲ ਪਾਰਟੀ ਦਾ ਇੰਨਾ ਦਬਦਬਾ ਕਿ ਅੱਜ ਮੀਡੀਆ ਨੂੰ ਵੀ ਸ਼ਾਟ ਨਹੀਂ ਦਿੱਤੇ ਜਾ ਰਹੇ ਤੇ ਥਾਂ ਥਾਂ ਤੇ ਜਿਸ ਤਰ੍ਹਾਂ ਨਾਕੇ ਲੱਗੇ ਹੋਏ ਨੇ, ਤੇ ਬਿਕਰਮਜੀਤ ਸਿੰਘ ਨੂੰ ਕਿਸ ਤਰੀਕੇ ਦੇ ਨਾਲ ਯਾਨੀ ਬੰਦ ਕਾਲੇ ਸ਼ੀਸ਼ਿਆਂ ਦੇ ਵਿੱਚ ਲੈ ਜਾਇਆ ਜਾਂਦਾ?
ਦੇਖੋ ਜੀ, ਇਹਨਾਂ ਨੂੰ ਮੇਰੇ ਖਿਆਲ ਨਾਲ ਜਿਹੜੀਆਂ ਮੁੱਛਾਂ ਨਾ ਜੀ, ਜਿਹੜੀਆਂ ਸਾਹਿਬ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤੌ ਦਿੰਦਾ ਨਾ, ਉਹ ਇਹਨਾਂ ਨੂੰ ਰਾਸ ਨਹੀਂ ਆ ਰਿਹਾ। ਇਹਨਾਂ ਨੂੰ ਇਹ ਹੈ ਵੀ ਜੇ ਕੋਰਟ ਦੀ ਪੇਸ਼ੀ ਤੇ ਆਇਆ, ਉਹਨੇ ਫੇਰ ਤਾ ਦੇ ਦੇਣੇ ਆ।
ਤਾ ਦੇ ਦੇਣਾ ਹੈ।
ਉਹ ਤਾ ਇਹਨਾਂ ਨੂੰ ਬੜੇ ਚੁੱਭਦੇ ਆ। ਦੇਖੋ, ਹਰੇਕ ਬੰਦਾ ਦੀ ਆਪਣੀ ਜ਼ਮੀਰ ਹੁੰਦੀ ਹੈ, ਆਪਣੀ ਅਣਖ ਹੁੰਦੀ ਹੈ, ਆਪਣੀ ਗੈਰਤ ਹੁੰਦੀ ਹੈ। ਮੇਰੇ ਖਿਆਲ ਨਾਲ ਜਿਹੜੇ ਹੁਣ ਵਾਲੇ ਹੁਕਮਰਾਨ ਹੈ, ਨਾ ਇਹਨਾਂ 'ਚ ਗੈਰਤ ਹੈ, ਨਾ ਅਣਖ ਹੈ। ਅੱਜ ਜੋ ਕੁਝ ਇਹਨਾਂ ਨੇ ਕਿਹਾ ਸੀਗਾ, ਉਹ ਸਾਰਾ ਕੁਝ ਉਲਟ ਕਰ ਰਹੇ ਹੈ। ਧਰਨਿਆਂ ਚੋਂ, ਸੰਘਰਸ਼ਾਂ ਚੋਂ ਲੰਘ ਕੇ ਪਾਰਟੀ ਹੋਂਦ ਦੇ ਵਿੱਚ ਆਈ, ਅੱਜ ਉਹੀ ਧਰਨੇ ਪ੍ਰਦਰਸ਼ਨ ਬੰਦ ਕਰ ਰਹੇ ਹੈ।
ਜੀ, ਸੀਐਮ ਮਾਨ ਜੀ ਨੇ ਇੱਕ ਗੱਲ ਕਹੀ ਸੀ, ਮਾਨਯੋਗ ਮਾਨ ਸਾਹਿਬ ਨੇ, ਯਾਨੀ ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਕਹਿੰਦੇ ਕਿ ਹੁਣ ਜਿਹੜਾ ਵੀ ਜਨ ਕੋਈ ਵੀ ਗਲਤ ਕੰਮ ਕਰੇਗਾ, ਪੰਜਾਬ ਦੀ ਜਵਾਨੀ ਨੂੰ ਖਾਏਗਾ, ਉਸ ਨੂੰ ਬਖਸ਼ਿਆ ਨਹੀਂ ਜਾਏਗਾ, ਕਿ ਵੱਡੇ ਵੱਡੇ ਜਰਨੈਲ ਅਸੀਂ ਬੰਦ ਕਰਤੇ। ਔਰ ਜਿਸ ਤਰੀਕੇ ਦੇ ਨਾਲ ਕਹਿੰਦੇ ਜਿਹੜੇ ਕਹਿੰਦੇ ਸੀ ਕਿ ਹੁਣ ਵੀ ਸਾਡੇ ਘਰੇ ਪੁਲਿਸ ਪੁੱਛੇ ਬਗੈਰ ਨਹੀਂ ਆਏਗੀ, ਅੱਜ ਦੇਖ ਲਓ ਨਾਭਾ ਜੇਲ੍ਹ ਦੇ ਵਿੱਚ ਬੈਠੇ ਆ, ਜ਼ਿਆਦਾ ਦੂਰ ਨਹੀਂ ਹੈਗਾ।
2021 ਦੇ ਵਿੱਚ ਇੱਕ ਪਰਚਾ ਪੁਰਾਣੀ ਸਰਕਾਰ ਨੇ ਦਿੱਤਾ ਐਨਡੀਪੀਐਸ ਐਕਟ ਦਾ, ਉਹਦੇ 'ਚ ਕੀ ਹੋਇਆ? ਠੀਕ ਹੈ ਨਾ, ਕੁਝ ਨਹੀਂ ਨਿਕਲਿਆ, ਉਹਦੇ 'ਚ ਚਲਾਨ ਪੇਸ਼ ਨਹੀਂ ਹੋ ਸਕਿਆ। ਕਿਹੜਾ ਹੁਣ ਤਾਂ ਨਸ਼ਾ ਤਸਕਰੀ ਵਾਲਾ ਤਾਂ ਕੋਈ ਗੱਲ ਹੀ ਨਹੀਂ ਹੈਗੀ। ਹੁਣ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਪਰਚਾ ਉਹ ਦਿੱਤਾ ਇਹਨਾਂ ਨੇ। ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਇਹ ਹੁੰਦਾ ਵੀ ਪਹਿਲਾਂ ਉਹਦੀ ਜਾਇਦਾਦ ਦੀ ਸਾਰਾ ਕੁਝ ਮੈਜ਼ਰਮੈਂਟ ਕਰਕੇ ਪੂਰੇ ਤੱਥਾਂ ਦੇ ਆਧਾਰ ਤੋਂ ਪਰਚਾ ਦਰਜ ਹੁੰਦਾ, ਪਰ ਇਹਨਾਂ ਨੇ ਕੁਝ ਵੀ ਨਹੀਂ, ਉਹ ਤੋਂ ਤੱਥ ਲੈਣ ਤੋਂ ਬਿਨਾਂ ਪਰਚਾ ਦਰਜ ਕਰਤਾ। ਬਾਅਦ ਚ ਕਹਿੰਦੇ ਇਨਕੁਆਇਰੀ ਕਰਨੀ ਹੈ ਜੀ ਅਸੀਂ, ਕਦੀ ਇੱਥੇ ਜਾਣਾ, ਕਦੀ ਉੱਥੇ ਜਾਣਾ, ਕਦੇ ਉੱਥੇ ਜਾਣਾ। ਤੁਸੀਂ ਐਂਡ 'ਚ ਦੇਖਿਓ, ਇਹਦੇ 'ਚ ਨਿਕਲਣਾ ਕੁਝ ਨਹੀਂ। ਠੀਕ ਹੈ ਨਾ? ਇਹ ਸਿਰਫ ਇਹਨਾਂ ਦਾ ਇੱਕ ਹੁੰਦਾ ਹਾਈਪ ਲੈਣਾ, ਇੱਕ ਹੁੰਦਾ ਇਹਨਾਂ ਦਾ ਵੀ ਬਾਤ ਦਾ ਪਤੰਗੜ ਬਣਾ ਦੇਣਾ, ਰੱਸੀ ਦਾ ਸੱਪ ਬਣਾ ਦੇਣਾ, ਉਹ ਕੰਮ ਹੈ। ਦੇਖੋ, ਪਹਿਲਾਂ ਕਹੀ ਗਏ ਨਸ਼ੇ 'ਚ ਗ੍ਰਿਫਤਾਰ, ਨਸ਼ੇ 'ਚ ਗ੍ਰਿਫਤਾਰ, ਬਾਅਦ 'ਚ ਆ ਗਿਆ ਜੀ ਨਹੀਂ ਜੀ, ਜਦੋਂ ਇਹਨਾਂ ਦੇ ਵਕੀਲ ਨੇ ਉੱਥੇ ਸਟੇਟਮੈਂਟ ਦਿੱਤੀ, ਜਦੋਂ ਐਫਆਈਆਰ ਪੜ੍ਹੀ ਤਾਂ ਉਹਦੇ 'ਚ ਹੋਰ ਕੁਝ ਨਿਕਲਿਆ। ਸੋ ਇਸ ਕਰਕੇ ਦੇਖੋ, ਅੱਜ ਕੰਪਲੇਨੈਂਟ ਕੌਣ ਹੈ? ਅੱਜ ਇੱਕ ਐਸਆਈਜੀ ਲੈਵਲ ਦਾ ਅਫਸਰ ਕੰਪਲੇਨੈਂਟ ਹੈ। ਕਿਆ ਪੰਜਾਬ 'ਚ ਕੋਈ ਕੰਪਲੇਨੈਂਟ ਨਹੀਂ ਮਿਲਿਆ ਇਹਨਾਂ ਨੂੰ? ਕਿਆ ਇਹਨਾਂ ਨੂੰ ਕੋਈ ਜਿਹੜਾ ਵਾਕਈ ਇਸ ਗੱਲ ਨਾਲ ਰਸੂਖ ਰੱਖਦਾ ਹੋਵੇ, ਜਿਹੜਾ ਇਸ ਗੱਲ ਨਾਲ ਪਤਾ ਹੋਵੇ, ਕਿਆ ਇਹਨਾਂ ਨੂੰ ਕੋਈ ਉਹ ਸੱਜਣ ਨਹੀਂ ਲੱਭਿਆ ਵੀ ਜਿਹੜਾ ਦਰਖਾਸਤ ਕਰਤਾ ਹੀ ਬਣ ਜਾਂਦਾ? ਸੋ ਇਸ ਕਰਕੇ ਸਾਰਾ ਕੁਝ ਇਹ ਪ੍ਰੀ ਪਲਾਨਡ ਹੈ, ਪੋਲੀਟੀਕਲ ਵੈਂਡੇਟਾ। ਉਹ ਬਿਲਕੁਲ ਹੁਣ ਤਾਂ ਗੱਲ ਤੈਅ ਹੋ ਗਈ ਵੀ ਦੇਖੋ, ਇੱਕ ਬੰਦੇ ਨੂੰ ਜੇਲ੍ਹ ਦੇ ਵਿੱਚ ਤੱਕ ਉੱਥੇ ਕੈਮਰੇ ਲਵਾ ਦੇਣੇ, ਉਹਨੂੰ ਇਹ ਐਦਾਂ ਲੈ ਕੇ ਆਉਣਾ ਹੂਆ ਬਣਾ ਕੇ, ਜੇਲ੍ਹ ਦੇ ਬਾਹਰ ਤੁਸੀਂ ਬੜੇ ਬੜੇ ਟਿੱਪਰ ਖੜਾਤੇ ਵੀ ਗੱਡੀਆਂ ਜਾਂਦੀਆਂ ਦਾ ਪਤਾ ਨਾ ਲੱਗੇ। ਕਿਆ ਯਾਰ, ਕਿਆ ਦਿਖਾਣਾ ਚਾਹ ਰਹੇ ਹੋ ਤੁਸੀਂ? ਠੀਕ ਹੈ ਨਾ? ਇਹ ਮੇਰੇ ਖਿਆਲ ਨਾਲ ਤਾਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਪਹਿਲਾਂ ਵੀ ਬਹੁਤ ਲੀਡਰ ਜੇਲ੍ਹਾਂ 'ਚ ਗਏ ਹੈ, ਪਹਿਲਾਂ ਵੀ ਕਾਂਗਰਸ ਦੇ ਵੀ ਗਏ ਹੈ, ਆ ਇਹਨਾਂ ਦੇ ਵੀ ਸਿਸੋਦੀਆ ਸਾਹਿਬ ਗਏ ਹੈ, ਦਿੱਲੀ ਵਾਲੇ ਜੈਨ ਸਾਹਿਬ ਗਏ ਹੈ। ਕਿਆ ਉਹਨਾਂ ਨੂੰ ਵੀ ਇਦਾਂ ਹੀ ਟਰੀਟ ਕਰਿਆ ਗਿਆ? ਕਿਆ ਉਹਨਾਂ ਦੇ ਮੂਹਰੇ ਵੀ ਇਦਾਂ ਹੀ ਟਿੱਪਰ ਲਾ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ? ਸੋ ਇਹਨੂੰ ਕੀ ਸਮਝੋਗੇ ਤੁਸੀਂ, ਕੀ ਹੈ? ਅੱਜ ਮੇਰੇ ਖਿਆਲ ਨਾਲ ਮਾਨ ਸਾਹਿਬ ਦੀ ਵੀ ਮਜਬੂਰ ਹੈ, ਮਾਨ ਸਾਹਿਬ ਦੀ ਚੱਲੇ ਨਹੀਂ ਰਹੀ। ਮੈਨੂੰ ਲੱਗਾ ਦਿੱਲੀ ਤੋਂ ਹੁਕਮ ਆਂਦਾ ਜੋ ਉਹ ਇੱਥੇ ਲਾਗੂ ਹੋ ਰਿਹਾ, ਔਰ ਦਿੱਲੀ ਦੇ ਹੁਕਮਰਾਨਾਂ ਨੂੰ ਪੰਜਾਬ ਦੇ ਕਲਚਰ ਦਾ ਨਹੀਂ ਪਤਾ ਵੀ ਜਿੰਨਾ ਤੁਸੀਂ ਦੱਬੋਗੇ ਉਨਾ ਹੀ ਹੋਰ ਅਸੀਂ ਤਕੜੇ ਹੋ ਕੇ ਨਿਕਲਾਂਗੇ ਇਸ ਲੜਾਈ 'ਚ।
ਅੱਛਾ ਪਰਵਿੰਦਰ ਸਰ, ਦੇਖਿਆ ਜਾਂਦਾ ਕਿ ਮੋਹਾਲੀ ਦੇ ਵਿੱਚ ਵੀ ਇੱਕ ਤੁਹਾਡਾ ਵੱਡਾ ਰੁਤਬਾ ਹੈ, ਨਾਮ ਹੈ, ਲੋਕ ਤੁਹਾਨੂੰ ਪਿਆਰ ਕਰਦੇ ਨੇ। ਅੱਛਾ, ਤੁਹਾਡੇ ਵੱਲੋਂ ਪਾਰਟੀ ਦਾ ਸਹਿਯੋਗ ਕਿਸ ਤਰ੍ਹਾਂ ਦੀ, ਯਾਨੀ 2027 ਦੀਆਂ ਹੁਣ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਸਹਿਯੋਗ ਰਹਿ ਰਿਹਾ? ਕਿਉਂਕਿ ਇੱਕ ਹਰ ਕਿਸੇ ਦੇ ਹੱਕ ਦੇ ਲਈ ਖੜਦੇ ਹੋ, ਲੋਕਾਂ ਦੇ ਹੱਕ ਦੇ ਲਈ ਖੜਦੇ ਹੋ ਤੁਸੀਂ, ਯਾਨੀ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਤੁਹਾਡੇ ਵੱਲੋਂ?
ਦੇਖੋ, 2000 ਜਿਹੜਾ 27 ਹੈ ਉਹਦੇ ਲਈ ਅਸੀਂ ਬੂਥ ਪੱਧਰ ਤੇ, ਸਾਡੇ ਜ਼ਿਲ੍ਹੇ ਦੇ ਤਿੰਨ ਹਲਕੇ ਹੈ, ਡੇਰਾਬੱਸੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਔਰ ਖਰੜ, ਤਿੰਨੋਂ ਹਲਕਿਆਂ ਦੇ ਵਿੱਚ ਅਸੀਂ ਬੂਥ ਪੱਧਰ ਤੇ ਆਪਣੀਆਂ ਕਮੇਟੀਆਂ ਬਣਾ ਰਹੇ ਹਾਂ ਔਰ ਬੜੇ ਤਰਤੀਬਬੱਧ ਤਰੀਕੇ ਨਾਲ ਜਿਹੜੀ ਆਉਣ ਵਾਲੀ ਚੋਣ ਹੈ ਅਸੀਂ ਲੜਾਂਗੇ। ਔਰ ਦੇਖੋ, ਗੱਲ ਪੰਜਾਬ ਦੀ ਹੋਣੀ ਹੈ, ਹਰੇਕ ਇਲੈਕਸ਼ਨ ਦਾ ਆਪਣਾ ਆਪਣਾ ਸਿਨੈਰੀਓ ਹੁੰਦਾ, ਹਰੇਕ ਇਲੈਕਸ਼ਨ ਦਾ ਜੋ ਸਮਾਂ, ਹਾਲਾਤ, ਹੁਣ ਆਉਣ ਵਾਲੇ ਹਾਲਾਤ ਪੰਜਾਬ ਦੇ ਹੋਣਗੇ। ਲੋਕ ਚਾਹੁੰਦੇ ਆ ਵੀ ਪੰਜਾਬੀਆਂ ਦੀ ਪਾਰਟੀ, ਪੰਜਾਬ ਦੇ ਲੋਕ ਪੰਜਾਬ ਤੇ ਰਾਜ ਕਰਨ, ਔਰ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ ਉਹਨਾਂ ਨੇ ਦੇਖ ਲਿਆ। ਪਹਿਲਾਂ ਹਰ ਘਰ ਨੌਕਰੀ ਮਹਾਰਾਜਾ ਸਾਹਿਬ ਦੀ ਦੇਖ ਲਈ, ਉਸ ਤੋਂ ਬਾਅਦ ਬਦਲਾਅ ਵਾਲਾ ਵੀ ਦੇਖ ਲਿਆ, ਮਾਨ ਸਾਹਿਬ ਵਾਲਾ। ਹੁਣ ਪੰਜਾਬ ਦੇ ਲੋਕ ਅੱਜ ਯਾਦ ਕਰ ਰਹੇ ਆ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਸਾਡੀ ਆਪਣੀ ਸਰਕਾਰ ਸੀਗੀ, ਔਰ ਕਹਿ ਰਹੇ ਆ ਕਿ ਇੱਕ ਅਸੀਂ ਸਰਕਲ ਜਥੇਦਾਰ ਨੂੰ ਲੈ ਜਾਂਦੇ ਸੀ, ਸਾਡੇ ਕੰਮ ਹੁੰਦੇ ਨੇ। ਪਰ ਅੱਜ ਕੱਲ੍ਹ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਕੰਮ ਕੌਣ ਕਰੂਗਾ। ਅੱਜ ਐਮਐਲਏਆਂ ਦੇ ਨਾਲ ਦਿੱਲੀ ਵਾਲੇ ਬੰਦੇ ਲਾਤੇ ਦੋ ਦੋ, ਅੱਜ ਮੰਤਰੀਆਂ ਦੇ ਨਾਲ ਪੂਰੀ ਫੌਜ ਲਾਤੀ ਦਿੱਲੀ ਵਾਲੀ। ਸੋ ਇਸ ਕਰਕੇ ਪੰਜਾਬੀ ਕਦਾਚਿਤ ਬਰਦਾਸ਼ਤ ਨਹੀਂ ਕਰਨਗੇ ਕਿ ਸਾਡੇ ਤੇ ਦੂਜੇ ਆ ਕੇ ਰਾਜ ਕਰਨ।
ਸੁਹਾਣਾ ਸਾਹਿਬ, ਲਾਸਟ ਸਵਾਲ ਲੇਵਾਂਗੇ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਮੋਹਾਲੀ ਦੇ ਵਿੱਚ ਜੋ ਵੀ ਚੱਲ ਰਿਹਾ ਹੈ, ਜਾਂ ਫਿਰ ਹੁਣ ਰਣਨੀਤੀ ਦੀ ਆਪਾਂ ਗੱਲ ਕਰ ਲਈਏ ਕਿ ਪਾਰਟੀ ਵੱਲੋਂ ਕੋਈ ਅੱਗੇ ਰਣਨੀਤੀ ਕੋਈ ਘੜੀ ਗਈ ਹੈ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ?
ਦੇਖੋ, ਹੁਣ ਅਸੀਂ ਸਭ ਤੋਂ ਪਹਿਲਾਂ ਸਾਡਾ ਸੀਗਾ ਵੀ ਜਿਹੜੀ ਕਾਨੂੰਨ ਤੇ ਭਰੋਸਾ ਠੀਕ ਹੈ ਨਾ, ਵੀ ਕਾਨੂੰਨ ਹਮੇਸ਼ਾ ਹੀ, ਭਾਵੇਂ ਕੋਈ ਵੀ ਇਨਸਾਨ ਹੈ ਜਿਹਨੂੰ ਅੱਜ ਤੱਕ ਪੰਜਾਬ ਸਰਕਾਰ ਨੇ ਤੰਗ ਕਰਿਆ ਤਾਂ ਉਹਨਾਂ ਨੂੰ ਕੋਰਟਾਂ ਨੇ ਇਨਸਾਫ ਦਿਆ।
ਜੀ,
ਤੇ ਸਾਨੂੰ ਕੋਰਟ ਤੇ ਪੂਰਨ ਆਸ ਹੈ, ਉਮੀਦ ਹੈ ਕਿ ਇਨਸਾਫ ਮਿਲੇਗਾ। ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਬੜੀ ਜਲਦੀ ਜੇਲ੍ਹ ਚੋਂ ਬਾਹਰ ਆਣਗੇ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ ਜੀ। ਸੋ ਇਹ ਸੀ ਜੀ ਆਪਣੇ ਨਾਲ ਅਕਾਲੀ ਦਲ ਲੀਡਰ ਪਰਵਿੰਦਰ ਸੁਹਾਣਾ ਜੀ। ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ sonu jhnsla ਦੀ ਰਿਪੋਰਟ, ਮੋਹਾਲੀ।